ਫਾਜ਼ਿਲਕਾ ਦਾ ਕਾਵਾਂ ਵਾਲੀ ਪੁਲ ਹੈ। ਪਾਣੀ ਹੁਣ ਇਸ ਵੇਲੇ ਥੋੜ੍ਹਾ ਥੋੜ੍ਹਾ ਪੁਲ ਦੇ ਉੱਪਰ ਦੀ ਹੈ ਤੇ ਰਾਹਤ ਦੀ ਟਰਾਲੀਆਂ ਦੇ ਵਿੱਚ ਲੈ ਕੇ ਅੱਗੇ ਜਾਈ ਜਾ ਰਹੀ ਹੈ। ਆ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ ਬੇੜੀ ਅੱਗੇ ਹੋਰ ਭੇਜੀ ਜਾ ਰਹੀ ਹੈ ਅਗਲੇ ਪਿੰਡਾਂ ਲਈ। ਲਗਾਤਾਰ ਜਿਹੜਾ ਪ੍ਰਸ਼ਾਸਨ ਹੈ, ਡਿਪਟੀ ਕਮਿਸ਼ਨਰ ਅਮਰਪ੍ਰੀਤ ਕੌਰ ਸੰਧੂ ਜੀ ਦੀ ਅਗਵਾਈ ਵਿੱਚ ਲੋਕਾਂ ਤੱਕ ਰਾਹਤ ਪੁੱਜਦੀ ਕਰਨ ਲਈ ਉਪਰਾਲੇ ਕਰ ਰਿਹਾ। ਹਾਲਾਂਕਿ ਪਿੰਡ ਜਿਹੜੇ ਹੈਗੇ ਆ, ਉਹ ਅੰਦਰੋਂ ਸੁਰੱਖਿਅਤ ਨੇ, ਪਿੰਡਾਂ ਦੇ ਬਾਹਰ ਪਾਣੀ ਆ, ਪਰ ਪਿੰਡਾਂ ਦੇ ਅੰਦਰ, ਘਰਾਂ ਦੇ ਅੰਦਰ ਪਾਣੀ ਨਹੀਂ ਹੈ। ਤੋ ਆ ਇੱਕ ਬੇੜੀ ਹੋਰ ਅਗਲੇ ਪਿੰਡਾਂ ਲਈ ਭੇਜੀ ਜਾ ਰਹੀ ਹੈ। ਉਹ ਸਾਹਮਣੇ JCB ਵੀ ਲਗਾਈ ਗਈ ਹੈ ਤਾਂ ਕਿ ਇੱਥੇ ਰਸਤੇ ਵਿੱਚ ਟਰੈਕਟਰ ਚੱਲਣ ਯੋਗ, ਜੇ ਕੋਈ ਦਿੱਕਤ ਆਵੇ ਤਾਂ ਉਹ ਸਹਾਇਤਾ ਕੀਤੀ ਜਾ ਸਕੇ। ਇਸ ਤੋਂ ਬਿਨਾਂ ਇੱਧਰ ਟਰਾਲੀ ਦੇ ਵਿੱਚ ਕੁਝ ਗੱਟੇ ਵੀ ਭਰ ਕੇ ਰੱਖੇ ਗਏ ਆ ਮਿੱਟੀ ਦੇ, ਤਾਂ ਕਿ ਇੱਥੇ ਇਮੀਡੀਏਟਲੀ ਪਾਣੀ ਦਾ ਲੈਵਲ ਵੱਧਦਾ ਤਾਂ ਇਸ ਜਗ੍ਹਾ ਤੇ ਲਗਾ ਕੇ ਜਿਹੜਾ ਫਲੋ ਹੈ ਇੱਧਰਲੇ ਪਾਸੇ ਨੂੰ, ਪਿੰਡਾਂ ਵੱਲ ਨੂੰ, ਉੱਧਰ ਆਉਣ ਤੋਂ ਰੋਕਿਆ ਜਾ ਸਕੇ। ਸੋ ਇਹ ਇਸ ਵੇਲੇ ਨਵੀਂ ਬੇੜੀ ਇੱਕ ਹੋਰ ਭੇਜੀ ਜਾ ਰਹੀ ਹੈ ਅਗਲੇ ਪਿੰਡਾਂ ਲਈ ਤੇ ਪਲੱਸ ਜਿਹੜਾ ਰਾਸ਼ਨ ਵੀ ਹੋਰ ਭੇਜਿਆ ਜਾ ਰਿਹਾ। ਇਸ ਤੋਂ ਬਿਨਾਂ MLA ਸਾਹਿਬ ਸਵੇਰ ਤੋਂ ਹੀ, ਨਰਿੰਦਰਪਾਲ ਸਿੰਘ ਸਵਨਾ ਜੀ, ਪਿੰਡਾਂ 'ਚ ਗਏ ਹੋਏ ਨੇ, ਉੱਥੇ ਸਮਾਨ ਲੈ ਕੇ, ਰਾਹਤ ਸਮੱਗਰੀ ਲੈ ਕੇ। ਔਰ ਇੱਧਰੋਂ NDRF ਦੀਆਂ ਜਿਹੜੀਆਂ ਟੀਮਾਂ ਸਾਡੀਆਂ, ਉਹ ਵੀ ਇੱਥੇ ਰੈਡੀ ਨੇ ਕਿਸੇ ਵੀ ਆਪਾਤ ਸਥਿਤੀ ਨਾਲ ਨਜਿੱਠਣ ਲਈ।
20 ਪਿੰਡ ਪ੍ਰਭਾਵਿਤ ਨੇ ਜੋ ਪਾਣੀ ਦੇ ਨਾਲ ਘਿਰੇ ਹੋਏ ਨੇ ਔਰ ਮੈਂ ਹਰ ਪਿੰਡ ਦੇ ਵਿੱਚ ਜਾ ਰਿਹਾ ਔਰ ਹਰ ਪਿੰਡ ਦੇ ਵਿੱਚ ਲੋਕਾਂ ਨੂੰ ਮਿਲ ਰਹੇ ਹਾਂ। ਜੋ ਉਹਨਾਂ ਨੂੰ ਮੁਸ਼ਕਲ ਆ ਰਹੀ ਹੈ, ਉਹਨਾਂ ਮੁਸ਼ਕਲਾਂ ਦਾ ਅਸੀਂ ਹੱਲ ਕਰ ਰਹੇ ਹਾਂ ਔਰ ਹਰ ਪਿੰਡ ਦੇ ਵਿੱਚ ਅਸੀਂ ਫੀਡ ਔਰ ਰਾਸ਼ਨ ਲੈ ਕੇ ਪਹੁੰਚ ਰਹੇ ਹਾਂ। ਅੱਜ ਪਿੰਡ ਗੁੱਦੜਭੈਣੀ ਵਿਖੇ ਪਹੁੰਚੇ ਸੀ, ਜਿੱਥੇ ਫੀਡ ਵੰਡਣ ਦੀ ਸ਼ੁਰੂਆਤ ਕਰਾਈ ਗਈ ਹੈ ਬੇਜ਼ੁਬਾਨ ਪਸ਼ੂਆਂ ਲਈ ਔਰ ਰਾਸ਼ਨ ਜਿਹੜਾ ਇਹਨਾਂ ਸਾਰੇ ਪਰਿਵਾਰਾਂ ਨੂੰ, ਤਕਰੀਬਨ 275 ਘਰ ਦੱਸਿਆ ਗਿਆ ਹੈ, ਉਹਨਾਂ ਸਾਰੇ ਪਰਿਵਾਰਾਂ ਨੂੰ ਅਸੀਂ ਰਾਸ਼ਨ ਦੇਣਾ ਹੈ। ਔਰ ਸਾਰੇ ਜਿਹੜੇ ਸਾਡੇ ਲੋਕ ਨੇ, ਮੈਂ ਸਾਰੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ, ਇਸ ਮੁਸ਼ਕਲ ਦੀ ਘੜੀ ਦੇ ਵਿੱਚ ਸਾਡੀ ਸਰਕਾਰ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ, ਸਾਡੇ ਸਾਰੇ ਅਫਸਰ ਸਾਹਿਬਾਨ, ਅਸੀਂ ਸਾਰੇ, ਮੈਂ ਆਪ ਲੋਕਾਂ ਦੇ ਨਾਲ ਖੜ੍ਹੇ ਹਾਂ ਅਸੀਂ। ਔਰ ਇਹ ਸਾਰੇ ਮੇਰਾ ਪਰਿਵਾਰ ਨੇ। ਮੈਂ ਦਿਨ ਰਾਤ ਕਿਸੇ ਨੂੰ ਵੀ ਕੋਈ ਲੋੜ ਪੈਂਦੀ, ਇਹਨਾਂ ਨਾਲ ਡਟ ਕੇ ਖੜ੍ਹਾ। ਇਹ ਜੋ ਮੁਸੀਬਤ ਆਈ ਹੈ, ਕੁਦਰਤੀ ਆਫਤ ਆਈ ਹੈ, ਇਸ ਮੁਸੀਬਤ ਦਾ ਅਸੀਂ ਰਲ ਮਿਲ ਕੇ ਸਾਹਮਣਾ ਕਰ ਰਹੇ ਹਾਂ। ਔਰ ਜੇ ਕਿਸੇ ਨੂੰ ਵੀ ਕੋਈ ਮੁਸੀਬਤ, ਕੋਈ ਮੁਸ਼ਕਲ ਆਉਂਦੀ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜਦੋਂ ਵੀ ਕਿਸੇ ਨੂੰ ਕੋਈ ਲੋੜ ਹੈ, ਅਸੀਂ ਹਰ ਵਕਤ ਲੋਕਾਂ ਦੇ ਵਿੱਚ ਹਾਜ਼ਰ ਹੋ ਜਾਵਾਂਗੇ, ਲੋਕਾਂ ਦੇ ਵਿੱਚ ਪਹੁੰਚ ਜਾਵਾਂਗੇ। ਔਰ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ। ਜੋ ਵੀ ਲੋਕਾਂ ਦੀ ਕੋਈ ਜ਼ਰੂਰਤ ਹੈ, ਉਹ ਸਾਰੀਆਂ ਜ਼ਰੂਰਤਾਂ ਅਸੀਂ ਪੂਰੀਆਂ ਕਰ ਵੀ ਰਹੇ ਹਾਂ ਔਰ ਅੱਗੇ ਵੀ ਕਰਾਂਗੇ।